ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਕੁਬੇਰ ਦੀ ਕੁੱਜੀ ਬਣਾਉਣੀ ਦੱਸਣ ਲੱਗਾ। ਐਦਾਂ ਹੀ ਇੱਕ ਮਿੱਟੀ ਦਾ ਭਾਂਡਾ ਲੈ ਲਓ, ਚਾਹੇ ਵੱਡਾ ਲੈ ਲਓ, ਚਾਹੇ ਛੋਟਾ ਲੈ ਲਓ। ਇਸ ਤਰ੍ਹਾਂ ਹੀ ਗਰਦਨ ਵਾਲਾ ਇੱਕ ਭਾਂਡਾ ਲੈਣਾ ਹੈ। ਇਹਦੀ ਗਰਦਨ ਦੇ ਉੱਤੇ ਮੌਲੀ ਬੰਨ੍ਹਣੀ ਹੈ। ਉਸ ਤੋਂ ਬਾਅਦ ਇੱਥੇ ਗੰਗਾ ਜਲ ਦਾ ਛਿੱਟਾ ਦੇਣਾ ਹੈ ਜਾਂ ਕੋਈ ਵੀ ਹੋਲੀ ਵਾਟਰ ਦਾ ਛਿੱਟਾ ਦੇਣਾ ਹੈ। ਤੇ ਅੱਧ ਵਿੱਚ ਤੱਕ ਪੀਲੀ ਸਰੋਂ ਭਰ ਦੇਣੀ ਹੈ, ਪੀਲੀ ਸਰੋਂ। ਉਸ ਤੋਂ ਬਾਅਦ ਇੱਕ ਚਾਂਦੀ ਦਾ ਸਿੱਕਾ ਉਹਦੇ ਉੱਤੇ ਰੱਖਣਾ ਹੈ। ਤਾਂਬੇ ਦਾ ਰੱਖ ਲਓ, ਨਹੀਂ ਮਜਬੂਰੀ ਆ ਤੇ ਆਪਣਾ ਜਿਹੜਾ ਦਸ ਰੁਪਏ ਦਾ ਸਿੱਕਾ ਆਉਂਦਾ ਨਾ ਜਾਂ ਪੰਜ ਰੁਪਏ ਦਾ ਪੀਲੇ ਵਾਲਾ, ਉਹ ਰੱਖ ਦਿਓ। ਔਰ ਉਸ ਤੋਂ ਬਾਅਦ ਇਹਦੇ ਵਿੱਚ ਅਕਸ਼ਤ ਭਰ ਦਿਓ, ਸਾਬਤ ਚੌਲ, ਜਿਹੜੇ ਕਿ ਬਾਸਮਤੀ ਜਾਂ ਕੋਈ ਵੀ ਹੋਣ, ਮਗਰ ਸਾਬਤ, ਕੋਈ ਟੁੱਟਾ ਨਹੀਂ ਹੋਣਾ ਚਾਹੀਦਾ, ਕੋਈ ਵਿੱਚ ਇੱਕ ਵੀ ਟੁਕੜਾ ਨਹੀਂ ਹੋਣਾ ਚਾਹੀਦਾ, ਸਾਰੇ ਸਾਬਤ ਹੋਣੇ ਚਾਹੀਦੇ। ਇਹਨੂੰ ਮੂੰਹ ਤੱਕ ਭਰ ਦਿਓ, ਇੱਥੋਂ ਤੱਕ, ਗਰਦਨ ਤੱਕ, ਗਰਦਨ ਤੱਕ ਭਰ ਦਿਓ। ਉਸ ਤੋਂ ਬਾਅਦ ਇੱਕ ਲਾਲ ਰੁਮਾਲ ਲਓ ਜਾਂ ਲਾਲ ਕੋਈ ਕਪੜਾ ਲੈ ਲਓ, ਇਹਦੇ ਉੱਪਰੋਂ ਦੀ ਚੰਗੀ ਤਰ੍ਹਾਂ ਇਹਨੂੰ ਬੰਨ੍ਹ ਦਿਓ। ਬੰਨ੍ਹ ਕੇ ਆਪਣੇ ਘਰ ਦੇ ਉੱਤਰ ਵਾਲੇ ਪਾਸੇ, ਨਾਰਥ, ਕੰਪਸ ਤੇ ਦੇਖ ਲਓ, ਇਹਨੂੰ ਉੱਥੇ ਰੱਖ ਦਿਓ। ਇਹ ਕੁਬੇਰ ਕੁੱਜੀ ਆ। ਇਹਦੇ ਨਾਲ ਕੁਬੇਰ ਬੜੇ ਖੁਸ਼ ਹੁੰਦੇ ਆ ਔਰ ਤੁਹਾਨੂੰ ਪੈਸੇ ਦੀ ਕੋਈ ਕਮੀ ਨਹੀਂ ਰਹਿੰਦੀ। ਕਰਕੇ ਦੇਖੋ, ਤੁਹਾਨੂੰ ਬਹੁਤ ਲਾਭ ਮਿਲੇਗਾ ਇਹਦਾ।